ਅਸੀਂ ਉਹ ਯੁੱਗ 'ਚ ਜੀ ਰਹੇ ਹਾਂ ਜਿੱਥੇ ਹਰ ਇੱਕ ਚੀਜ਼ ਪਹੁੰਚਦੀ ਹੈ, ਪਰ ਇਹ ਯੁੱਗ ਉਹ ਬਣਾ ਦਿੱਤਾ ਗਿਆ ਜਿੱਥੇ ਸਾਡੇ ਕੋਲ ਲਾਈਟ ਆ ਸਕਦੀ ਸੀਗੀ, ਪਾਣੀ ਆ ਸਕਦਾ ਸੀਗਾ, ਉਹ ਵੀ ਖੋਹ ਲਿਆ। ਮਾਨਯੋਗ ਸਰਦਾਰ ਚਰਨਜੀਤ ਸਿੰਘ ਚੰਨੀ, ਮੁੱਖ ਮੰਤਰੀ ਪੰਜਾਬ ਜੀ ਦੇ ਯਤਨਾਂ ਸਦਕੇ ਇਹ ਜਿਹੜਾ ਨੀਂਹ ਪੱਥਰ ਰੱਖਿਆ ਗਿਆ।
ਸਰਕਾਰ ਤਾਂ ਹੁਣ ਇਹ ਕਰੇ ਜੀ, ਮਤਲਬ ਸਾਡਾ ਕੋਈ ਕੰਮ ਨਹੀਂ ਹੋ ਰਿਹਾ ਜੀ ਉਰੇ, ਨਾ ਲਾਈਟ ਦਾ ਹੋ ਰਿਹਾ, ਨਾ ਕੋਈ ਹੋ ਰਿਹਾ। ਸਾਰੇ ਬੱਚੇ ਬਦੀਨ ਹੋ ਰਹੇ ਜੀ ਅਸੀਂ ਪੂਰੇ ਹਨਾ ਲਾਈਟ ਪਿੱਛੋਂ ਜੀ, ਸਾਰੇ ਕਾਸ ਤੋਂ ਜੀ। ਮਤਲਬ ਕੋਈ ਸਾਡੇ ਸੁਵਿਧਾ ਕਰੇ ਜੀ, ਅਸੀਂ ਚਾਹੇ ਚੰਗੀ ਮੰਨਾਂ ਜੀ ਇਹਨਾਂ ਨੂੰ।
ਬਣਾਇਆ ਤਾਂ ਹੈ ਹੁਣ ਪਿੰਡ ਦੀ ਧੀ ਕਰਕੇ ਬਣਾਇਆ ਤੀ, ਅਸੀਂ ਤਾਂ ਵੀ ਮਿੰਨਤਾਂ ਕਰ ਲਈਆਂ, ਸਾਡੀ ਕੋਈ ਨਹੀਂ ਸੁਣ ਰਹੀ। ਘਰ ਘਰ ਆਉਂਦੀ ਤੀ ਵੋਟਾਂ ਬਾਰੇ ਤਾਂ ਵੋਟਾਂ ਕਹਿੰਦੇ ਵੀ ਅਸੀਂ ਚੱਲ ਪਿੰਡ ਦੀ ਧੀ ਆ, ਅਸੀਂ ਪਾਵਾਂਗੇ, ਪਾਈਆਂ ਵੀ ਨੇ ਵੋਟਾਂ, ਬਰਾਬਰ ਖੜਿਆ, ਪਰ ਉਹ ਸਾਨੂੰ ਧੋਖਾ ਦੇ ਗਈ।
ਜੇ ਜੀ ਹੁਣ ਅਸੀਂ ਉਰੇ ਰਹਿ ਰਹੇ ਹਾਂ, ਹੁਣ ਨਾ ਸਾਨੂੰ ਕੋਈ ਉਰੇ ਲਾਈਟ ਮਿਲ ਰਹੀ ਹੈ ਜੀ, ਨਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ। ਹੁਣ ਦੇਖੋ ਹੁਣ ਅਸੀਂ ਕਿੱਧਰ ਜਾਈਏ ਜੀ ਗਰੀਬ ਬੰਦੇ।
ਲਾਈਟ ਨਾਲ ਬਹੁਤ ਪਰੇਸ਼ਾਨੀ ਹੈ ਜੀ ਸਾਡੀ, ਨਾਲ ਕੁਛ ਨਹੀਂ ਆ ਰਿਹਾ ਜੀ, MLA ਕੁਛ ਵੀ ਨਹੀਂ ਕਰ ਲਈ।
ਕਿਉਂ?
ਬਸ ਜੀ ਸਾਨੂੰ ਕਹਿੰਦੇ ਲਾਰੇ ਲਾ ਦਿੰਦੇ ਜੀ, ਕੁਛ ਵੀ ਨਹੀਂ ਕਰ ਲਈ MLA।
ਵੀ ਪਰ ਹੁਣ ਜੇ ਕੋਈ MP ਕੋਈ ਵੋਟਾਂ 'ਚ ਖੜਾ ਹੋ ਰਿਹਾ, ਅਸੀਂ ਬਿਲਕੁਲ ਵਿਰੁੱਧ ਹਾਂ ਜੀ, ਕਿਸੇ ਨੂੰ ਵੋਟ ਨਹੀਂ ਪਾਉਂਦੇ ਅਸੀਂ। ਜਿਹੜਾ ਸਾਡਾ ਕੋਈ ਹੱਲ ਕਰੂਗਾ ਮੀਟਰਾਂ ਦਾ, ਅਸੀਂ ਉਹਨੂੰ ਵੋਟ ਪਾਵਾਂਗੇ।
ਕਿੰਨੀਆਂ ਵੋਟਾਂ ਤੁਹਾਡੀਆਂ ਸਰ ਟੋਟਲ?
ਸਾਡੀਆਂ ਉਰੇ ਘੱਟੋ ਘੱਟ 100 ਵੋਟ ਹੋਊਗੀ।
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਇਸ ਵਕਤ MLA ਨਰਿੰਦਰ ਕੌਰ ਭਰਾਜ ਹੋਰਾਂ ਦੇ ਪਿੰਡ ਮੌਜੂਦ ਹਾਂ, ਜਿੱਥੇ ਕਿ ਲੋਕ ਲਾਈਟ ਨੂੰ ਤਰਸ ਰਹੇ ਨੇ। ਇੱਕ ਵਾਰੀ ਮੈਂ ਤੁਹਾਨੂੰ ਥਾਂ ਦਿਖਾ ਦੇਵਾਂ ਖੜਾ ਕਿੱਥੇ ਆ। ਬਿਲਕੁਲ ਹਨੇਰਾ ਹੈ ਪਰ ਘਰ ਨੇ। ਇੱਕ ਵਾਰੀ ਮੈਂ ਕਹਾਂਗਾ ਜ਼ਰੂਰ ਕਹਿਣਾ ਮੈਨੂੰ ਲਾਈਟ ਆਫ ਕਰਕੇ ਦਿਖਾ ਦੇਣ ਕਿ ਇਹ ਥਾਂ ਬਿਲਕੁਲ ਹਨੇਰਾ, ਤੁਸੀਂ ਮੈਨੂੰ ਨਹੀਂ ਦੇਖ ਪਾ ਰਹੇ, ਪਿੱਛੇ ਘਰ ਨਹੀਂ ਦੇਖ ਪਾ ਰਹੇ। ਫਿਰ ਤੋਂ ਮੈਂ ਕਹਾਂਗਾ ਜਗਮੀਤ ਨੂੰ ਕਿ ਇੱਕ ਵਾਰੀ ਲਾਈਟ ਜ਼ਰੂਰ ਜਗਾ ਦੇਣ, ਇਹ ਥਾਂ ਦਿਖਾ ਦੇਣ ਕਿ ਅਸੀਂ ਮੌਜੂਦ ਕਿੱਥੇ ਆ। ਇਹ ਥਾਂ ਹੈ ਨਰਿੰਦਰ ਕੌਰ ਭਰਾਜ ਹੋਰਾਂ ਦੇ ਪਿੰਡ ਦੀ। ਸਾਰੀ ਗੱਲ ਦੱਸਾਂਗਾ ਕਿ ਇੱਥੇ ਕਿਸ ਤਰ੍ਹਾਂ ਸਰਕਾਰ ਜਿਹੜੀ ਤਾਨਾਸ਼ਾਹੀ ਵਰਤ ਰਹੀ ਹੈ ਆਮ ਲੋਕਾਂ ਦੇ ਵਾਸਤੇ। ਠੇਕੇਦਾਰ ਨੂੰ ਇਹ ਕਹਿ ਦਿੱਤਾ ਗਿਆ ਕਿ ਇੱਥੇ ਕੰਮ ਰੋਕ ਦਿੱਤਾ ਜਾਵੇ, ਇਹ ਕੰਮ ਨਾ ਹੋਣ ਦਿੱਤਾ ਜਾਵੇ। ਕਾਰਨ ਕੀ ਹੈ ਸਾਰਾ ਦੱਸਾਂਗਾ। ਇੱਕ ਵਾਰੀ ਮੈਂ ਤਸਵੀਰ ਦਿਖਾ ਦੇਵਾਂ ਇਹ ਸਾਰੀ। ਇਹ ਘਰ ਨੇ ਇੱਥੇ ਸਰਕਾਰ ਵੱਲੋਂ ਅਲਾਟ ਹੋਏ ਨੇ, ਕਿਉਂਕਿ ਪਿੰਡ ਦੇ ਵਿੱਚ ਸੀ, ਪਿੰਡ ਦੇ ਵਿੱਚੋਂ ਬਾਹਰ ਆਏ ਤਾਂ ਇੱਥੇ ਆ ਕੇ ਰਹਿਣ ਬਸੇਰਾ ਕਰ ਲਿਆ। ਇੱਕ ਵਾਰੀ ਮੈਂ ਇੱਥੇ ਜਿਹੜਾ ਬੋਰਡ ਲੱਗਿਆ ਹੋਇਆ ਜਿਨ੍ਹਾਂ ਵੱਲੋਂ ਉਦਘਾਟਨ ਕੀਤਾ ਗਿਆ ਸੀਗਾ ਉਹ ਵੀ ਦਿਖਾ ਦੇਵਾਂ। ਪਰ ਇਹ ਨਿੱਜੀ ਖੁੰਦਕ ਕਿਉਂ ਕੱਢੀ ਜਾ ਰਹੀ ਹੈ?
ਇਹ ਕਾਂਗਰਸ ਦੀ ਦੇਣ ਹੈ। ਮਾਨਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਜੀ ਦੇ ਯਤਨਾਂ ਸਦਕੇ ਇਹ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਮਾਨਯੋਗ ਸ਼੍ਰੀ ਵਿਜੇ ਇੰਦਰ ਸਿੰਗਲਾ। ਤਾਂ ਇਹ ਘਰ ਮਿਲੇ ਸੀਗੇ ਗਰੀਬਾਂ ਨੂੰ, ਪਰ ਇੱਥੇ ਲਾਈਟ ਨਹੀਂ ਪਹੁੰਚੀ। ਇਹ ਕਾਰਨ ਕੀ ਹੈ? ਲਾਈਟ ਸਾਰਾ ਕੁਝ ਪਹੁੰਚਣਾ ਸੀਗਾ, ਐਸਡੀਓ ਦੇ ਜਾਂ ਕੋਈ ਹੈਗੇ ਨੇ ਬਿਜਲੀ ਮਹਿਕਮੇ ਦਾ ਕੋਈ ਕਾਰਨ ਹੈਗਾ। ਇਹ ਖੰਭੇ ਲੱਗ ਚੁੱਕੇ ਨੇ, ਇਹ ਖੰਭ ਲੱਗੇ ਨੇ ਕੱਲ ਇਹ ਖੰਭੇ ਲੱਗੇ ਨੇ, ਪਰ ਸਰਕਾਰੀ ਤੰਤਰ ਇੰਨਾ ਭਾਰੂ ਹੋ ਗਿਆ ਜਿਹੜੇ MLA ਸਾਹਿਬਾਨਾਂ ਦੇ ਹੁਕਮ ਦੇ ਉੱਤੇ, ਮੰਤਰੀਆਂ ਦੇ ਹੁਕਮ ਦੇ ਉੱਤੇ ਕੰਮ ਰੁਕਵਾ ਦਿੱਤਾ ਗਿਆ। ਐਸਡੀਓ ਸਾਹਿਬ ਵੀ ਨਹੀਂ ਕੋਈ ਜਵਾਬ ਦੇ ਰਹੇ। ਜਿਹੜੇ ਠੇਕੇਦਾਰ ਇੱਥੇ ਕੰਮ ਕਰ ਰਹੇ ਸੀਗੇ ਉਹਨਾਂ ਨੂੰ ਕਹਿ ਦਿੱਤਾ ਇਹ ਕੰਮ ਬੰਦ ਕਰ ਦਿੱਤਾ ਜਾਵੇ, ਕੰਮ ਨਹੀਂ ਹੋਣ ਦਿੱਤਾ ਜਾ ਰਿਹਾ। ਇਹ ਆਮ ਲੋਕ ਨੇ ਪਿੰਡ ਦੇ ਇੱਥੇ ਖੜੇ ਹੋਏ ਨੇ, ਬੱਚੇ ਨੇ ਛੋਟੇ ਛੋਟੇ, ਰਾਤ ਨੂੰ ਹਨੇਰੇ, ਕਿਉਂਕਿ ਹੁਣ 15-20 ਦਿਨਾਂ ਦੇ ਵਿੱਚ ਗਰਮੀਆਂ ਸ਼ੁਰੂ ਹੋ ਜਾਣੀਆਂ ਨੇ, ਤਾਂ ਕਿੱਥੇ ਸੌਣਗੇ? ਇਹ ਬਹੁਤ ਵੱਡੀ ਸਰਕਾਰ ਦੇ ਮੂੰਹ ਦੇ ਉੱਤੇ ਚਪੇੜ ਹੈ ਕਿ ਕਿਉਂ ਨਹੀਂ ਕੰਮ ਕੀਤੇ ਜਾ ਰਹੇ। ਬਈ ਇਹ ਕਾਰਨ ਕੀ ਮੰਨਦੇ ਹੋ ਜਿਹੜਾ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ? ਲਾਈਟ ਬਿਲਕੁਲ ਨਹੀਂ ਹੈਗੀ ਘਰਾਂ ਦੇ ਵਿੱਚ, ਸਰਕਾਰ ਤਾਂ ਕਹਿ ਰਹੀ ਅਸੀਂ ਕੰਮ ਕਰ ਰਹੇ ਹਾਂ।
ਸਰਕਾਰ ਤਾਂ ਹੁਣ ਇਹ ਕਰੇ ਜੀ, ਮਤਲਬ ਸਾਡਾ ਕੋਈ ਕੰਮ ਨਹੀਂ ਹੋ ਰਿਹਾ ਜੀ ਉਰੇ, ਨਾ ਲਾਈਟ ਦਾ ਹੋ ਰਿਹਾ, ਨਾ ਕੋਈ ਹੋ ਰਿਹਾ। ਸਾਰੇ ਬੱਚੇ ਬਦੀਨ ਹੋ ਰਹੇ ਜੀ ਅਸੀਂ ਪੂਰੇ ਹਨਾ ਲਾਈਟ ਪਿੱਛੋਂ ਜੀ, ਸਾਰੇ ਕਾਸ ਤੋਂ ਜੀ। ਮਤਲਬ ਇਹ ਕੋਈ ਸਾਡਾ ਸੁਵਿਧਾ ਕਰੇ ਜੀ, ਅਸੀਂ ਚਾਹੇ ਚੰਗੀ ਮੰਨਾਂ ਜੀ ਇਹਨਾਂ ਨੂੰ, ਪਰ ਸਾਡਾ ਕੋਈ ਹੈ ਨਹੀਂ ਹੱਲ ਜੀ। ਇਹ ਤਾਂ ਬਹੁਤ ਨਾਇਨਸਾਫ਼ੀ ਕਰ ਰਹੇ ਨੇ ਜੀ ਪੂਰੀ ਹਨਾ।
ਕਿਉਂ ਅਜਿਹਾ ਕਿਉਂ ਆ? ਉਹ ਤਾਂ ਕਹਿੰਦੇ ਸੀ ਕਿ ਅਸੀਂ ਆਮ ਲੋਕਾਂ ਦੇ ਨਾਲ ਆ, ਗਰੀਬਾਂ ਦੇ ਨਾਲ ਆ, ਅਸੀਂ ਹਰ ਇੱਕ ਚੀਜ਼ ਦੇਵਾਂਗੇ, ਫਿਰ ਇੱਥੇ ਕਿਉਂ ਨਹੀਂ? ਇੱਥੇ ਤਾਂ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਰਹਿੰਦੇ।
ਹੁਣ ਐਂ ਦੇਖੋ ਜੀ, ਸਾਡੇ ਮਤਲਬ ਸਾਰੇ MLA ਸਾਡੀ ਹੈ ਜੀ ਉਰੇ, ਮਤਲਬ ਆਹ ਦੇਖੋ ਜੀ ਸਾਰਾ ਕੁਝ ਨਹਿਰ ਸਵਾਰ ਚ ਪਿਆ ਜੀ ਉਰੇ, ਮਤਲਬ ਕਿੱਥੇ ਲੋਕ ਰਹਿਣਗੇ ਜੀ, ਕਿੱਥੇ ਕੀ ਹੋਊਗਾ ਕੰਮ? ਇਹ 'ਚ ਕੋਈ ਹੈ ਹੀ ਨਹੀਂ ਗੱਲ ਕੋਈ ਕਰਨ ਵਾਲੀ। ਆਹ ਦੇਖੋ ਜੀ ਸਾਰਾ ਨਹਿਰ ਕੁੱਪਾ ਗਾ, ਹੁਣ ਇੱਥੇ ਕਿੱਥੇ ਬੱਚੇ ਰਹਿਣਗੇ ਜੀ, ਕਿੱਥੇ ਕੀ ਰਹਿਣਗੇ ਜੀ, ਸਾਰਾ ਕੁਝ ਖਤਮ ਆ ਜੀ ਕੰਮ ਇਹਨਾਂ ਦਾ।
ਬਿਲਕੁਲ। ਮਾਤਾ, ਇਹ ਕਿੰਨੇ ਟਾਈਮ ਤੋਂ ਹੋਇਆ? ਤੁਸੀਂ ਇੱਥੇ ਕਿੰਨੇ ਟਾਈਮ ਤੋਂ ਸ਼ਿਫਟ ਹੋਏ ਹੋ?
ਇਹਨੇ 3 ਸਾਲ ਹੋ ਗਏ ਵੀਰੇ।
3 ਸਾਲ ਹੋ ਗਏ।
ਹਾਂਜੀ ਹਾਂਜੀ।
ਇਹ ਦੇਣ ਕਿਹਦੀ ਹੈ? ਘਰ ਕਿਹਦਾ ਮਤਲਬ ਮਿਲੇ ਤੁਹਾਨੂੰ?
ਇਹ ਸਿੰਗਲ ਹੈ ਜੀ, ਸਿੰਗਲ ਹੈ ਹਾਂ ਸਾਨੂੰ।
ਤੇ ਫਿਰ ਇਹ ਜਿਹੜਾ ਆਮ ਆਦਮੀ ਪਾਰਟੀ ਦੇ MLA ਤੁਸੀਂ ਆਪ ਬਣਾਇਆ ਨਰਿੰਦਰ ਕੌਰ ਭਰਾਜ, ਉਹ ਕਿਉਂ ਨਹੀਂ ਆ ਰਹੇ ਇੱਥੇ? ਉਹ ਤੁਹਾਨੂੰ ਲਾਈਟ ਕਿਉਂ ਨਹੀਂ ਦੇ ਰਹੇ?
ਬਣਾਇਆ ਤਾਂ ਹੈਗਾ, ਹੁਣ ਪਿੰਡ ਦੀ ਧੀ ਕਰਕੇ ਬਣਾਇਆ ਤੀ, ਅਸੀਂ ਤਾਂ ਉਹਦੇ ਵੀ ਮਿੰਨਤਾਂ ਕਰ ਲਈਆਂ, ਸਾਡੀ ਕੋਈ ਨਹੀਂ ਸੁਣ ਰਹੀ।
ਇੱਥੇ ਅੱਛਾ 3 ਸਾਲ ਹੋ ਗਏ ਤੁਹਾਨੂੰ ਬੈਠਿਆਂ ਨੂੰ, 2 ਸਾਲ ਹੋ ਗਏ ਸਰਕਾਰ ਬਣੀ ਨੂੰ।
ਹਾਂਜੀ।
ਇੱਥੇ ਆਂਦੇ ਸੀਗੇ ਤੁਹਾਡੇ ਕੋਲ, ਕਹਿੰਦੇ ਸੀਗੇ ਵੀ ਸਾਨੂੰ ਵੋਟ ਦਿਓ?
ਹਾਂਜੀ, ਵੋਟਾਂ ਬਥੇਰੇ ਘਰ ਘਰ ਆਉਂਦੀ ਤੀ, ਘਰ ਘਰ ਆਉਂਦੀ ਤੀ ਵੋਟਾਂ ਬਾਰੇ ਤਾਂ। ਵੋਟਾਂ ਕਹਿੰਦੇ ਵੀ ਅਸੀਂ ਚੱਲ ਪਿੰਡ ਦੀ ਧੀ ਆ, ਅਸੀਂ ਪਾਵਾਂਗੇ, ਪਾਈਆਂ ਵੀ ਨੇ ਵੋਟਾਂ, ਬਰਾਬਰ ਖੜੇ ਆ, ਪਰ ਹੁਣ ਸਾਨੂੰ ਧੋਖਾ ਦੇਗੀ। ਹਾਂ, ਹੁਣ ਦੇਗੀ ਜੀ ਸਾਨੂੰ ਧੋਖਾ।
ਕਿਉਂ ਅਜਿਹਾ ਕਿਉਂ ਫਿਰ? ਅੱਜ ਆ ਕੱਲ ਤਾਂ ਤੁਹਾਡੇ ਖੰਭੇ ਲੱਗ ਗਏ ਸੀਗੇ, ਲਾਈਟ ਆ ਰਹੀ ਸੀ, ਫਿਰ ਹੁਣ ਬੰਦ ਕਿਉਂ ਹੋ ਗਿਆ ਕੰਮ?
ਕੀ ਪਤਾ ਜੀ ਹੁਣ ਸਾਨੂੰ, ਉਹ ਜਾਣ, ਉਹਨੂੰ ਸਰਕਾਰਾਂ ਨੂੰ ਪਤਾ, ਸਾਨੂੰ ਤਾਂ ਕੋਈ ਪਤਾ ਨਹੀਂ, ਤਾਂ ਗਰੀਬ ਲੋਕ ਆ, ਸਾਨੂੰ ਕੀ ਪਤਾ ਇਹ ਗੱਲਾਂ ਦਾ।
ਬਿਲਕੁਲ ਸੁਣਵਾਈ ਨਹੀਂ ਹੋ ਰਹੀ।
ਹਾਂਜੀ, ਨਾ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿਉਂ, ਕਾਰਨ ਕੀ ਹੈ, ਸੁਣਵਾਈ ਕਿਉਂ ਨਹੀਂ ਕਰ ਰਹੇ ਤੁਹਾਡੇ? ਜੇ ਇੱਥੇ ਤੁਹਾਨੂੰ ਘਰ ਮਿਲ ਗਏ ਸਰਕਾਰ ਵੱਲੋਂ, ਸਰਕਾਰ ਵੱਲੋਂ ਅਲਾਟ ਹੋ ਗਈ ਥਾਂ, ਇੱਥੇ ਖੰਭੇ ਲੱਗ ਗਏ ਨੇ, ਫਿਰ ਇੱਥੇ ਆ ਕੰਮ ਕਿਉਂ ਰੁਕ ਗਿਆ? ਬਿਜਲੀ ਕਿਉਂ ਨਹੀਂ ਮਿਲ ਰਹੀ ਤੁਹਾਨੂੰ?
ਕੀ ਪਤਾ ਜੀ, ਹੁਣ ਸਰਕਾਰ ਨੂੰ ਪਤਾ ਜੀ। ਅੱਜ ਤਾਂ ਹੁਣ ਗਰੀਬ ਬੰਦੇ ਆ, ਦੇਖੋ ਅਸੀਂ ਉਹਦੇ ਘਰੇ ਵੀ ਵਗਦੇ, ਉੱਥੇ ਵੀ ਗਿਆ ਸੀ, ਇਹਦੀ ਕੋਠੀ 'ਚ ਵੀ ਗਿਆ, ਮਿੰਨਤਾਂ ਕਰੀਆਂ ਨੇ ਵੀ ਅਸੀਂ ਵੀ ਦੇਖੋ ਜੀ ਕਰਜ਼ਾ ਚੱਕ ਕੇ ਨਾ ਅਸੀਂ ਨੇ ਗਰੀਬ ਲੋਕਾਂ ਦੇ ਘਰ ਬਣਵਾਏ ਨੇ, ਵੀ ਹੁਣ ਜਾਂ ਸਾਨੂੰ ਪਤਾ ਜਾਂ ਉਹ ਰੱਬ ਨੂੰ ਪਤਾ ਹਨਾ ਅਸੀਂ ਕਿਵੇਂ ਉਹ ਕਰਿਆ। ਜੇ ਜੀ ਹੁਣ ਅਸੀਂ ਉਰੇ ਰਹਿ ਰਹੇ ਹਾਂ, ਹੁਣ ਨਾ ਸਾਨੂੰ ਕੋਈ ਉਰੇ ਲਾਈਟ ਮਿਲ ਰਹੀ ਹੈ ਜੀ, ਨਾ ਸਾਡੀ ਕੋਈ ਸੁਣਵਾਈ ਹੋ ਰਹੀ ਆ। ਹੁਣ ਦੇਖੋ ਹੁਣ ਅਸੀਂ ਕਿੱਧਰ ਜਾਈਏ ਜੀ ਗਰੀਬ ਬੰਦੇ। ਸਾਡੀ ਤਾਂ ਉਸੇ ਨੂੰ ਕਹਿਣ ਦਾ ਹੋਤੀ, ਸਾਡੇ ਪਿੰਡ ਦੀ MLA ਤੀ, ਅਸੀਂ ਵੀ ਇੱਜ਼ਤ ਕਰਦੇ ਵੀ ਹਾਂ ਸਾਡਾ ਕੰਮ ਕਰਿਆ। ਹੁਣ ਜੀ ਫਿਰ ਅਸੀਂ ਉਹਨੂੰ ਅਸੀਂ ਹੁਣ ਉਹ ਚੰਗਾ ਸਮਝਾਂਗੇ ਜਾਂ ਸਾਡੇ ਨਾ ਜੀ, ਕੋਈ ਦੁਸ਼ਮਣੀ ਨਹੀਂ ਜੀ, ਕੋਈ ਦੁਸ਼ਮਣੀ ਨਹੀਂ ਜੀ ਸਾਡੀ।
ਤੁਹਾਡੀ ਕੋਈ ਦੁਸ਼ਮਣੀ ਹੈ ਉਹਨਾਂ ਨਾਲ, ਤਾਂ ਕਰਕੇ ਨਹੀਂ ਲਾਈਟ ਦੇ ਰਹੇ?
ਅਸੀਂ ਤਾਂ ਉਹਦੇ ਬਥੇਰੀ ਉਹ ਕਰਦੇ ਤੇ ਅਸੀਂ ਤਾਂ ਇੱਜ਼ਤ। ਹਾਂ, ਆਹ ਬੱਚੇ ਦੇਖੋ ਜੀ ਕਿਵੇਂ ਪੜ੍ਹਨ, ਕਿਵੇਂ ਕੀ ਕਰਨ, ਕਿੱਧਰ ਨੂੰ ਜਾਈਏ, ਪਾਣੀ ਕੱਢਣ ਨੂੰ ਜੀ ਕੀ ਕਰਾਂਗੇ ਅਸੀਂ।
ਅੱਛਾ, ਇੱਥੋਂ ਥੋੜੀ ਕੁ ਦੂਰ ਤੇ ਪਿੰਡ ਹੈ, ਪਿੰਡ ਦੇ ਵਿੱਚ ਐਂਟਰੀ ਹੋ ਜਾਂਦੀ ਹੈ, ਭਰਾਜ ਹੋਰਾਂ ਦੀ ਕੋਠੀ ਵੀ ਆ ਜਾਂਦੀ ਹੈ।
ਹਾਂਜੀ ਹਾਂਜੀ।
ਤੁਸੀਂ ਕਦੇ ਮਾਤਾ ਕੋਲ ਗਏ ਹੋ, ਉਹਨਾਂ ਦੇ ਮਾਤਾ ਨੂੰ ਜਾ ਕੇ ਮਿਲੇ ਹੋ ਕਿ ਇਹ ਕਿਉਂ ਕੀਤਾ ਜਾ ਰਿਹਾ, ਵੀ ਇਹਦਾ ਹੱਲ ਕਰੋ?
ਕੰਮ ਕਰਦੇ ਨੇ ਹਾਂਜੀ, ਅਸੀਂ ਇਹਨਾਂ ਦੇ ਘਰੇ ਸਾਰਾ ਕੰਮ ਕਰਦੇ ਰਹੇ ਹਾਂ, ਅਸੀਂ ਜਾਂਦੇ ਵੀ ਰਹੇ ਹਾਂ, ਕੋਈ ਸਾਡਾ ਬੈਰ ਨਹੀਂ ਇਹਦੇ ਨਾਲ। ਸਮਾਂ ਤੇ ਅਸੀਂ ਅੱਧ ਕਦੇ ਹੋ ਕੇ ਬੁਲਾਉਂਦੇ ਹਾਂ, ਹੁਣ ਵੀ ਬੁਲਾਉਂਦੇ ਹਾਂ, ਇਹਦੇ ਚਾਚੇ ਤਾਏ ਨੂੰ ਬੁਲਾਉਂਦੇ ਹਾਂ, ਉਰੇ ਆ ਕੇ ਖੜਿਆ ਤੇ ਅੱਜ ਬੁਲਾਉਂਦੇ ਹਾਂ ਜੀ ਅਸੀਂ, ਸਾਡੀ ਕੋਈ ਦੁਸ਼ਮਣੀ ਨਹੀਂ।
ਬੁਲਾਉਣੇ ਆ ਜੀ।
ਅਸੀਂ ਕੀ ਗਰੀਬ ਬੰਦੇ ਪਾਉਣੀ ਹੈ, ਸਾਨੂੰ ਤਾਂ ਸਰਦਾ ਹੀ ਸਰਦਾ ਨਹੀਂ ਹੈਗਾ ਸਾਨੂੰ ਤਾਂ ਘਰੇ ਬਿਨਾਂ ਸਾਰੇ ਜਾਂਦੇ ਹਾਂ ਅਸੀਂ ਕੰਮ ਧੰਦੇ, ਸਾਨੂੰ ਤਾਂ ਉਹਦੇ ਕਿੰਨੇ ਸਰਦਾ, ਸਾਨੂੰ ਕਿਸੇ ਕਿੰਨੇ ਸਰਦਾ। ਅਸੀਂ ਕੰਮ ਮੇਰਾ ਮੁੰਡਾ ਜੀ ਉੱਥੇ ਹੀ ਰਹਿੰਦਾ ਦੋਜੀਆਂ ਦੇ।
ਅੱਛਾ।
ਹਾਂ, ਕੋਈ ਪੈਸਾ ਨਹੀਂ ਦਿੱਤਾ ਉਹਨੇ ਅੱਜ ਤੱਕ ਮੇਰੇ ਮੁੰਡੇ ਨੂੰ ਕੁਛ ਵੀ।
ਅੱਛਾ।
ਕਦੇ ਉਹਨਾਂ ਦੇ ਡੰਗਰਾਂ ਨੂੰ ਕੱਖ ਪਾਉਣੇ, ਕਦੇ ਕੁਛ ਕਰਨਾ, ਕਦੇ ਕਣਕ ਭਰਨੀ, ਕਦੇ ਕੁਛ ਕਰਨਾ। ਮੈਂ ਇਹਨੂੰ ਗਾਲਾਂ ਦਿੰਦੀ ਵੀ ਤੂੰ ਨਾ ਜਾਇਆ ਕਰ ਪੁੱਤ, ਆਪਦਾ ਕੰਮ ਕਰ। ਕਹਿੰਦਾ ਕੋਈ ਨਾ ਬੀਬੀ, ਖਬਰ ਆਪਾਂ ਨੂੰ ਕਿਹੜੇ ਟਾਈਮ ਕੰਮ ਲੈਣਾ ਪੈ ਜੇ। ਫਿਰ ਦੱਸੋ ਜੀ ਹੁਣ ਜਦ ਸਾਡਾ ਕੰਮ ਹੀ ਨਹੀਂ ਬਣ ਰਿਹਾ, ਫਿਰ ਹੁਣ ਅਸੀਂ ਕਿੱਧਰ ਨੂੰ ਜਾਈਏ? ਤਾਂ ਤੜਫ ਰਿਹਾ ਨਾ, ਉਹ ਲਾਈਆਂ ਪਈਆਂ ਨੇ ਜੀ ਮੋਮਬੱਤੀਆਂ, ਮੋਮਬੱਤੀਆਂ 'ਚ ਬੈਠਾ ਜੀ।
ਕਰਜ਼ਾਈ ਹੋ ਕੇ ਜੀ ਪਾਏ ਪਾਏ ਨੇ ਕਲੋਨੀਆਂ।
ਨਹੀਂ, ਹਾਂ ਜੀ, ਮੋਮਬੱਤੀਆਂ ਜਗਾਈਆਂ ਹੋਈਆਂ ਨੇ।
ਅੱਛਾ, ਮੋਮਬੱਤੀਆਂ ਜਗਾਈਆਂ ਜੀ। ਤੁਸੀਂ ਕਦੇ ਹੁਣ ਜਿਵੇਂ ਮੰਤਰੀ ਸਾਹਿਬਾਨ ਨਾਲ ਮਿਲੇ ਹੋਵੋ, MLA ਨਹੀਂ ਗੱਲ ਸੁਣ ਰਿਹਾ, ਉਹ ਤਾਂ ਕਹਿੰਦੇ ਅਸੀਂ ਸਾਰਿਆਂ ਦੀ ਗੱਲਾਂ ਸੁਣ ਰਹੇ ਹਾਂ।
ਕੋਈ ਨਹੀਂ ਸੁਣਦਾ ਜੀ ਸਾਡੀ ਤਾਂ।
ਕੋਈ ਮੰਤਰੀ ਨੂੰ ਵੀ ਨਹੀਂ ਮਿਲੇ ਕਿਸੇ ਨੂੰ? ਤੁਹਾਡੇ ਤਾਂ ਬੜੇ ਮੰਤਰੀ ਨੇ ਇੱਧਰ ਦੇ।
ਨਾ ਜੀ, ਅਸੀਂ ਕਿਸੇ ਕੋਲ ਨਹੀਂ ਗਏ ਨਾ ਜੀ।
ਕਿਸੇ ਨੂੰ ਨਹੀਂ ਮਿਲੇ? ਅੱਛਾ, ਕਿਹੜੀ ਕਲਾਸ 'ਚ ਪੜ੍ਹਦਾ ਤੂੰ ਬਾਈ?
ਮੈਂ ਹੀ ਪੜ੍ਹਦਾ ਨਹੀਂ, ਕੰਮ ਕਰਦਾ ਜੀ, ਦਿਹਾੜੀ ਕਰਦਾ ਜੀ।
ਕਿੱਥੇ ਕਰਦਾ ਦਿਹਾੜੀ?
ਬਸ ਉਰੀ ਲੱਗ ਰਿਹਾ ਕੰਮ ਕਰਦੇ, ਮਿਸਤਰੀ ਨਾਲ ਲੱਗ ਰਿਹਾ ਜੀ।
ਅੱਛਾ, ਕਿੰਨੀ ਕੁ ਪਰੇਸ਼ਾਨੀ ਹੈ ਲਾਈਟ ਨਾਲ?
ਹਾਂ ਜੀ। ਲਾਈਟ ਨਾਲ ਬਹੁਤ ਪਰੇਸ਼ਾਨੀ ਹੈ ਜੀ ਸਾਡੀ, ਨਾਲ ਕੁਛ ਨਹੀਂ ਆ ਰਿਹਾ ਜੀ, MLA ਕੁਛ ਵੀ ਨਹੀਂ ਕਰ ਲਈ।
ਆ ਨਹੀਂ ਰਹੀ ਫਿਰ? ਕਿਉਂ?
ਬਸ ਜੀ ਸਾਨੂੰ ਕਹਿੰਦੇ ਲਾਰੇ ਲਾ ਦਿੰਦੇ ਜੀ, ਕੁਛ ਵੀ ਨਹੀਂ ਕਰ ਲਈ MLA।
ਆਹ ਬਾਲੇ ਦੇਖ ਲਓ ਜੀ ਲੱਗੇ।
ਹੋਰ ਯਾ ਬਾਲੇ ਲਾ ਕੇ ਤੇ ਜਾਂ ਫਿਰ ਅੱਜ ਰੋਕ ਕਰਵਾਤੀ ਫਿਰ। ਹੁਣ ਅਸੀਂ ਕੀ ਕਰੀਏ ਜੀ?
ਆਹ ਮੁੰਡਾ ਜੀ ਮੇਰਾ ਦੋਜੀਆਂ ਨੇ ਰਿਹਾ।
ਅੱਛਾ, ਤੂੰ ਕੰਮ ਕਰਦਾ ਹੈ ਉਹਨਾਂ ਦੇ ਘਰ?
ਉਹਨਾਂ ਨਾਲ ਰਹਿਣਾ ਹੀ ਮੇਰੀ ਯਾਰੀ ਹੈ ਜੀ, ਪਰ ਕੁਛ ਵੀ ਨਹੀਂ ਕਰ ਲਿਓ।
ਅੱਛਾ।
ਕਹਿੰਦੇ ਨੇ ਵੀ MLA ਕਰੂਗੀ ਵੀ ਅਸੀਂ ਮੀਟਰ ਲਵਾਵਾਂਗੇ, ਪਰ ਕੁਛ ਵੀ ਨਹੀਂ ਹੋ ਰਿਹਾ ਜੀ ਉਰੇ, ਕੁਛ ਵੀ ਨਹੀਂ ਕਰ ਰਹੇ, ਨਾ ਲਾਈਟ ਨਾ ਕੁਛ ਵੀ ਨਹੀਂ ਆ ਰਿਹਾ ਜੀ ਇੱਥੇ। ਪਾਣੀ ਦਿੱਤਾ ਸੀ, ਹੁਣ ਪਾਣੀ ਨੂੰ ਵੀ ਕਹਿੰਦੇ ਬੰਦ ਕਰਾਓ ਜੀ। ਹੁਣ ਅਸੀਂ, ਹਾਂ ਜੀ, ਕਹਿੰਦੇ ਪਾਣੀ ਬੰਦ ਕਰਾਓ ਜੀ।
ਅੱਛਾ, ਪਾਣੀ ਬੰਦ ਕਰਵਾਉਣ ਲੱਗੇ।
ਹੁਣ ਅਸੀਂ ਕੀ ਕਰੀਏ ਜੀ?
ਹੁਣ ਗਰੀਬ ਬੰਦੇ ਅਸੀਂ ਕਿੱਧਰ ਨੂੰ,
ਹੁਣ ਅਸੀਂ ਗਰੀਬ ਬੰਦੇ ਹਾਂ ਜੀ, ਹੁਣ ਅਸੀਂ ਦਿਹਾੜੀ ਕਰਦੇ ਹਾਂ, 500 ਰੁਪਏ ਹੱਥ ਨੂੰ ਕਮਾਉਣੇ ਜੀ। ਹੁਣ ਉਹੀ ਖਾਣਾ ਜੀ, ਉਹੀ ਕਰਨਾ ਜੀ।
ਉਹੀ ਖਾਣਾ ਜੀ, ਉਹੀ ਕਰਨਾ।
ਹੁਣ ਇੱਥੇ ਕੁਛ ਵੀ ਨਹੀਂ ਹੋ ਰਿਹਾ ਜੀ, ਨਾ ਲਾਈਟ ਆ ਰਹੀ ਆ, ਦੇਖ ਲਓ ਹਨੇਰਾ ਹੋ ਰਿਹਾ ਪਿਆ ਜੀ। ਹਾਂ ਜੀ,
ਹੁਣ ਜੀ ਅਸੀਂ ਬਸ
ਸਰਕਾਰ ਤਾਂ ਕਹਿੰਦੀ ਅਸੀਂ ਕੰਮ ਕਰ ਰਹੇ ਹਾਂ ਪੂਰਾ।
ਕੁਛ ਵੀ ਨਹੀਂ ਹੋ ਰਿਹਾ ਜੀ ਇੱਥੇ, ਕੁਛ ਵੀ ਦੇਖ ਲਓ ਜੀ, ਕੁਛ ਵੀ ਨਹੀਂ ਹੋ ਰਿਹਾ।
ਕੁਛ ਨਹੀਂ ਜੀ,
ਆਹ ਲਾਈਟ ਦੇਖ ਲਓ ਜੀ, ਹਨੇਰਾ ਕਲੋਨੀਆਂ 'ਚ ਕੁਛ ਵੀ ਨਹੀਂ ਹੋ ਰਿਹਾ ਜੀ।
ਉਹ ਮੋਮਬੱਤੀ ਜਗਾਈਆਂ ਹੋਈਆਂ।
ਅੱਛਾ, ਇੱਧਰ ਮੈਂ ਇੱਕ ਵਾਰੀ ਦਿਖਾ ਦੇਵਾਂ, ਇਹ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸਾਂਝਾ ਕਰਿਓ, ਕਿਉਂਕਿ ਇਹ ਰਾਤ ਦੀ ਤਸਵੀਰ ਹੈ ਜਿੱਥੇ ਲੋਕ, ਇੱਧਰ ਵੀ ਮੈਂ ਇੱਕ ਵਾਰ ਜਗਮੀਤ ਨੂੰ ਦਿਖਾ ਦੇਵਾਂ ਕਿ ਆਹ ਸੁੱਤੇ ਹੋਏ ਨੇ, ਕੌਣ ਸੁੱਤਾ ਹੋਇਆ ਆਪਣੇ ਬਿਨਾਂ ਲਾਈਟ ਤੋਂ।
ਹਾਂ ਜੀ, ਦਿਖਾਓ ਜੀ।
ਤੇ ਕਿਉਂਕਿ ਬਹੁਤ ਤਸਵੀਰਾਂ ਅਜਿਹੀਆਂ ਹੋ ਜਾਂਦੀਆਂ ਨੇ, ਜਦੋਂ ਸਰਕਾਰ ਚਾਹਵੇ ਤਾਂ ਜ਼ਮੀਨ ਅਸਮਾਨ ਤੱਕ ਪਹੁੰਚ ਸਕਦੀ ਹੈ, ਪਰ ਇਹ ਜ਼ਮੀਨ ਤੇ ਬੈਠੇ ਕਹਿੰਦੇ ਬੰਦੇ ਨਹੀਂ ਦਿਖਦੇ, ਤਾਂ ਰਾਤਾਂ ਨੂੰ ਮੋਮਬੱਤੀਆਂ ਜਗਾ ਜਗਾ ਕੇ ਇੱਥੇ ਰਾਤ ਕੱਟ ਰਹੇ ਨੇ। ਇੱਧਰ ਨੂੰ ਵੀ ਮੈਂ ਤਸਵੀਰ ਕਵਾਂਗਾ ਜਗਮੀਤ ਨੂੰ ਕਿ ਦਿਖਾ ਦੇਣਾ, ਰਾਤ ਨੂੰ ਘਰਾਂ ਦੇ ਵਿੱਚ ਮੋਮਬੱਤੀਆਂ ਚੱਲ ਰਹੀਆਂ ਨੇ। ਤੇ ਇਹ ਕਾਂਗਰਸ ਵੱਲੋਂ ਜਿਹੜੀ ਥਾਂ ਅਲਾਟ ਹੋ ਗਈ ਸੀਗੀ, ਇਹਨਾਂ ਨੂੰ ਮਿਲ ਗਏ ਸੀਗੇ। ਸਿੰਗਲਾ ਸਾਹਿਬ ਉਹਨਾਂ ਦੀ ਦੇਣ ਹੈ, ਕਹਿੰਦੇ ਕਾਂਗਰਸ ਦੀ ਦੇਣ ਹੈ, ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਸੀਗੇ ਚਰਨਜੀਤ ਸਿੰਘ ਚੰਨੀ, ਉਹਨਾਂ ਦੀ ਦੇਣ ਹੈ, ਉਹਨਾਂ ਨੇ ਥਾਂ ਦਵਾਤੀ। ਪਰ ਲਾਈਟ ਦੀ ਦਿੱਕਤ ਸੀਗੀ, ਲਾਈਟ ਹੁਣ ਹੌਲੀ ਹੌਲੀ ਪ੍ਰੋਸੈਸ ਸੀਗਾ, ਉਹ ਵੀ ਕਿਤੇ ਨਾ ਕਿਤੇ ਬੰਦ ਕਰ ਦਿੱਤਾ, ਉਹ ਲਾਈਟ ਨਹੀਂ ਮਿਲ ਰਹੀ। ਮੈਂ ਜਗਮੀਤ ਨੂੰ ਕਹਾਂਗਾ ਜਦੋਂ ਅੰਦਰ ਆਣਗੇ ਲਾਈਟ ਆਫ ਕਰਕੇ ਮੋਮਬੱਤੀ ਜ਼ਰੂਰ ਦਿਖਾ ਦੇਣ ਕਿਵੇਂ ਜਗ ਰਹੀ ਹੈ ਇੱਕ ਘਰ ਦੇ ਵਿੱਚ। ਲਾਈਟ ਆਫ ਕਰਕੇ ਜਿਹੜੇ ਮੋਮਬੱਤੀ ਦਿਖਾ ਦੇਣ ਕਿ ਇਹ ਮੋਮਬੱਤੀ ਦੀ ਰੋਸ਼ਨੀ ਹੈ, ਇਸ ਰੋਸ਼ਨੀ ਤੇ ਕਿਵੇਂ ਮੁੰਡਾ ਕੋਈ ਪੜ੍ਹ ਸਕਦਾ, ਕਿਵੇਂ ਕੋਈ ਬੱਚਾ ਕੋਈ ਕੰਮ ਕਰ ਸਕਦਾ, ਰਾਤ ਨੂੰ ਬਹੁਤ ਔਖਾ ਹੋ ਜਾਂਦਾ। ਅੱਛਾ, ਤੁਸੀਂ ਕਿੰਨੇ ਟਾਈਮ ਤੋਂ ਇਹ ਚੀਜ਼ਾਂ ਨੂੰ ਝੱਲ ਰਹੇ ਹੋ? ਜਿਵੇਂ ਕਹਿ ਰਹੇ 3 ਸਾਲ ਤੋਂ।
ਸਾਨੂੰ 2 ਸਾਲ ਤਾਂ ਜੀ ਪੂਰੇ ਹੋ ਗਏ ਉਰੇ ਰਹਿੰਦਿਆਂ ਨੂੰ ਜੀ, 2 ਸਾਲ ਹੋ ਗਏ। 2 ਸਾਲ ਦੇ ਵਿੱਚ ਨਾ ਲਾਈਟ ਆਈ ਆ ਜੀ ਹੁਣ ਤੱਕ, ਤੇ ਨਾ ਇਹ ਆਪਣਾ ਪਾਣੀ ਵੀ ਹੁਣ ਆਇਆ ਜੀ, ਇਹਨੂੰ ਵੀ ਰੁਕਾ ਰਹੇ ਨੇ ਉਹ। ਤੇ ਹੁਣ ਦੇਖ ਲਓ ਤੁਸੀਂ ਜਾ ਕੇ ਸਾਡਾ ਹਾਲ ਹੀ ਲਾ। ਪਿਛਲੀ ਗਰਮੀ ਵੇਲੇ ਨਾ ਸਾਡੇ ਜੀ ਦੋ ਵਾਰੀ ਸੱਪ ਆਏ ਰੋਟੀਆਂ ਚ ਆ ਵੜਿਆ ਜੀ ਪਿਛਲੀ ਵਾਰ। ਹਾਂ, ਉਹੀ ਰੋਟੀਆਂ ਅਸੀਂ ਬਣਾਈਆਂ, ਉਹੀ ਛਿੜਤੀਆਂ ਜੀ, ਦੁਬਾਰੇ ਫੇਰ ਬਣਾਈਆਂ। ਹੁਣ ਭੱਠੇ ਦਾ ਕੰਮ ਕਰਦਾ, ਆ ਕੇ ਆਰਾਮ ਨਾਲ ਪੈਣਾ ਹੁੰਦਾ ਜੀ। ਭੱਠੇ ਦਾ ਕੰਮ ਸਾਰੀ ਦਿਹਾੜੀ ਕੋਡਾ ਸਿੱਧਾ ਹੋਣਾ, ਕਿਹੜਾ ਸੁਖਾਲਾ ਕੰਮ ਤਾਂ ਹੈ ਨਹੀਂ। ਦੇਖੋ, ਆਉਣੇ ਆ ਵੀ ਘਰੇ ਆਰਾਮ ਕਰਾਂਗੇ, ਉਰੇ ਗਾਹਾਂ ਲਾਈਟ ਨਹੀਂ। ਉਹ ਮੈਂ ਜੇਕਰ ਗਰਮੀ ਚ ਉਹ ਮੈਂ ਜੇਕਰ ਜਿੰਨੇ ਪਏ ਨੇ ਤੇ ਉਹ ਮੈਂ ਜੇਕਰ ਉੱਠ ਕੇ ਵਗ ਜਾਂਦੇ ਤੇ ਜੀ।
ਹੁਣ ਵੋਟਾਂ ਸਿਰ ਤੇ ਨੇ, ਕਹਿੰਦੇ ਉਹੀ ਹੋ ਜਾਂਦਾ, ਮੰਤਰੀਆਂ ਨੇ MLA ਨੇ ਆਣਾ ਹੁੰਦਾ, ਹੁਣ ਐਮਪੀ ਜਿਹੜਾ ਹੈ ਚੁਣਿਆ ਜਾਊਗਾ।
ਹਾਂਜੀ।
ਮੀਤ ਹੇਰ ਹੋਰੀ ਸੰਗਰੂਰ ਤੋਂ ਖੜ ਰਹੇ ਨੇ।
ਹਾਂਜੀ ਹਾਂਜੀ।
ਤਾਂ ਇਹ ਜਿੱਥੇ ਅਸੀਂ ਆਏ ਹੋਏ ਆ ਭਰਾਜ ਪਿੰਡ, ਇਹ ਵੀ ਉਧਰ ਨੂੰ ਹੀ ਆ ਜਾਣਾ।
ਹਾਂਜੀ,
ਤੁਹਾਨੂੰ ਕੀ ਲੱਗਦਾ ਕਿ ਫਿਰ ਹੈ ਕੋਈ ਉਹਨਾਂ ਦੇ ਹੱਥ ਦੇ ਵਿੱਚ ਕਿ ਇੱਧਰ ਵੀ ਮਾਰਨ?
ਹਾਂ ਹਾਂ, ਕੁਛ ਨਾ ਕੁਛ ਕਰਨਗੇ ਜੀ। ਹਾਂ ਵੀ ਹਾਂ, ਵੀ ਕੁਛ ਨਾ ਕੁਛ ਕਰਨਗੇ ਜੀ ਉਹ ਜਿਹੜੇ ਆਉਣਗੇ ਹੁਣ, ਕੁਛ ਨਾ ਜਾਂ ਕਹਾਂਗੇ ਉਹਨਾਂ ਨੂੰ ਕੋਈ ਨਾ ਕੋਈ ਗੱਲ ਵੀ ਭਾਈ ਸਾਡਾ ਪਹਿਲਾਂ ਮਸਲਾ ਹੱਲ ਕਰੋ ਲਾਈਟ ਦਾ, ਫਿਰ ਅਸੀਂ ਤੁਹਾਨੂੰ ਵੋਟਾਂ ਵੀ ਦੇਵਾਂਗੇ, ਸਾਰਾ ਕੁਛ ਕਰਾਂਗੇ। ਜੇ ਕਰਤਾ ਤਾਂ ਠੀਕ ਆ, ਨਹੀਂ ਉਹਨਾਂ ਦੀ ਮਰਜ਼ੀ ਹੈ ਜੀ। ਫਿਰ ਹੁਣ ਆਪਾਂ ਜ਼ੋਰ ਨਾਲ ਤਾਂ ਕਹਿ ਨਹੀਂ ਸਕਦੇ ਉਹਨਾਂ ਨੂੰ, ਧੱਕੇ ਨਾਲ ਤਾਂ ਜੀ, ਹੈ ਨਾ ਜੀ।
ਬਿਲਕੁਲ। ਤੁਸੀਂ ਕੀ ਕਹਿਣਾ ਚਾਹੁੰਦੇ, ਜਿਵੇਂ ਕਾਂਗਰਸ ਨੇ ਕੀਤਾ ਤੁਹਾਨੂੰ ਥਾਂ ਦੇ ਦਿੱਤੀਆਂ?
ਸਾਨੂੰ ਕਾਂਗਰਸ ਨੇ ਦਿੱਤਾ, ਸਾਡੀ ਭੈਣ ਨਰਿੰਦਰ ਕੌਰ ਸਾਡੇ ਪਿੰਡ ਚੋਂ ਜਿੱਤੀ ਆ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਦੇ ਵੀ, ਪਰ ਸਾਡਾ ਹੱਲ ਹੋ ਨਹੀਂ ਰਿਹਾ ਜੀ। ਅਸੀਂ ਆਪਣੀ ਭੈਣ ਨੂੰ ਵੀ ਕਹਿਣਾ ਵੀ ਸਾਡਾ ਹੱਲ ਕਰਦੇ, ਪਰ ਸਾਡਾ ਹੱਲ ਜਮੀ ਵੀ ਨਹੀਂ ਹੋ ਰਹੀ ਜੀ ਕੋਈ ਵੀ। ਪਰ ਹੁਣ ਜੇ ਕੋਈ ਐਮਪੀ ਕੋਈ ਵੋਟਾਂ 'ਚ ਖੜਾ ਹੋ ਰਿਹਾ, ਅਸੀਂ ਬਿਲਕੁਲ ਵਿਰੁੱਧ ਹਾਂ ਜੀ, ਕਿਸੇ ਨੂੰ ਵੋਟ ਨਹੀਂ ਪਾਉਂਦੇ ਅਸੀਂ। ਜਿਹੜਾ ਸਾਡਾ ਕੋਈ ਹੱਲ ਕਰੂਗਾ ਮੀਟਰਾਂ ਦਾ, ਅਸੀਂ ਉਹਨੂੰ ਵੋਟ ਪਾਵਾਂਗੇ।
ਕਿੰਨੀਆਂ ਵੋਟਾਂ ਤੁਹਾਡੀਆਂ ਸਰ ਟੋਟਲ?
ਸਾਡੇ ਉਰੇ ਘੱਟੋ ਘੱਟ 100 ਵੋਟ ਹੋ ਗਈ ਜੀ। ਅਸੀਂ ਨਹੀਂ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇ। ਸਾਡੇ ਕਲੋਨੀ ਕਲੋਨੀ ਵਾਲੇ 100 ਵੋਟ ਹੋ ਗਈ, ਅਸੀਂ ਨਹੀਂ ਕਿਸੇ ਨੂੰ ਵੋਟ ਨਹੀਂ ਪਾਉਂਦੇ ਜੀ।
ਤੁਹਾਡੇ ਰਾਸ਼ਨ ਕਾਰਡ ਵਗੈਰਾ ਤਾਂ ਨਹੀਂ ਕੱਟੇ ਹੋਏ ਹੁਣ ਤੱਕ ਕਿ ਕਣਕ ਕੁਣਕ ਆ ਰਹੀ ਹੈ?
ਹਾਂ, ਕਣਕ ਮਿਲ ਰਹੀ ਹੈ।
ਬਿਲਕੁਲ। ਕੋਈ ਜਵਾਕ ਵੀ ਨੇ ਜਿਹੜੇ ਪੜ੍ਹਦੇ ਨੇ?
ਜਵਾਕ ਛੋਟੇ ਛੋਟੇ ਆ, ਦੇਖੋ ਜੀ।
ਇਹ ਪੜ੍ਹਦੇ ਆ?
ਹਾਂ, ਸਾਰੇ ਪੜ੍ਹਦੇ ਨੇ, ਉਹ ਮਗਰ ਖੜੇ ਨੇ ਆ, ਥੋੜੇ ਖੜੇ ਨੇ।
ਪੜ੍ਹਦਾ ਬੱਚੇ ਤੂੰ?
ਹਾਂਜੀ।
ਕਿਹੜੀ ਕਲਾਸ ਚ ਪੁੱਤ?
ਦੂਜੀ।
ਦੂਜੀ ਚ। ਰਾਤ ਨੂੰ ਹਨੇਰੇ ਚ ਪੜ੍ਹ ਲੈਣਾ ਜਦੋਂ ਲਾਈਟ ਜਾਂਦੀ ਹੈ ਕਿ ਨਹੀਂ?
ਨਹੀਂ।
ਕਿਹਾ MLA ਨੂੰ ਤੁਸੀਂ ਕਦੇ ਵੀ ਸਾਡੀ ਲਾਈਟ ਚਲਾ ਦਿਓ ਵੀ ਅਸੀਂ ਪੜ੍ਹਨਾ ਹੁੰਦਾ ਹੈ?
ਹਾਂਜੀ।
ਮੰਨਦੇ ਨਹੀਂ ਗੱਲ ਤੁਹਾਡੀ? ਤਾਂ ਬਿਲਕੁਲ ਇਹ ਬੱਚੇ ਵੀ ਆ, ਕਿਉਂਕਿ ਪੜ੍ਹਾਈ ਕਰਨੀ ਹੁੰਦੀ ਹੈ ਛੋਟੇ ਛੋਟੇ। ਪੁੱਤ, ਤੂੰ ਕਿਹੜੀ ਕਲਾਸ ਚ ਪੜ੍ਹਦਾ?
ਤੀਜੀ।
ਤੀਜੀ ਚ?
ਹਾਂਜੀ।
ਤੁਸੀਂ ਕਦੇ ਕਿਹਾ MLA ਨੂੰ ਕਿ ਸਾਡੀ ਲਾਈਟ ਚਲਾ ਦਿਓ, ਅਸੀਂ ਪੜ੍ਹਨਾ ਹੁੰਦਾ?
ਹਾਂਜੀ।
ਮੰਨਦੇ ਆ ਗੱਲ ਕਿ ਨਹੀਂ?
ਨਾ ਜੀ।
ਨਹੀਂ ਮੰਨਦੇ? ਫਿਰ ਹੁਣ ਵੋਟਾਂ ਪਾਓਗੇ ਅਗਲੀ ਵਾਰ? ਨਹੀਂ?
ਹਾਂਜੀ।
ਇਹ ਜਵਾਕ ਨੇ, ਪਰ ਇਹਨਾਂ ਨੂੰ ਹਜੇ ਸਮਝ ਨਹੀਂ ਹੈਗੀ, ਪਰ ਲਾਈਟ ਨੂੰ ਤਾਂ ਹੁੰਦਾ ਹੀ ਹੈ ਕਿਉਂਕਿ ਚਾਨਣਾ ਚਾਹੀਦਾ ਹੁੰਦਾ। ਇਹ ਛੋਟੀ ਜਿਹੀ ਇੱਕ ਢਾਣੀ ਬਣ ਗਈ ਹੈ ਜਿੱਥੇ ਲਾਈਟ ਨਹੀਂ ਆ ਰਹੀ। ਅਸੀਂ ਉਹ ਯੁੱਗ 'ਚ ਜੀ ਰਹੇ ਹਾਂ ਜਿੱਥੇ ਹਰ ਇੱਕ ਚੀਜ਼ ਪਹੁੰਚਦੀ ਹੈ, ਪਰ ਇਹ ਯੁੱਗ ਉਹ ਬਣਾ ਦਿੱਤਾ ਗਿਆ ਜਿੱਥੇ ਸਾਡੇ ਕੋਲ ਲਾਈਟ ਆ ਸਕਦੀ ਸੀਗੀ, ਪਾਣੀ ਆ ਸਕਦਾ ਸੀਗਾ, ਉਹ ਵੀ ਖੋਹ ਲਿਆ, ਕਿਉਂਕਿ ਅਸੀਂ ਉਹਨਾਂ ਨੂੰ MLA ਬਣਾਤਾ, ਮੰਤਰੀ ਬਣਾਤਾ, MP ਬਣਾਤਾ, ਇਸ ਕਰਕੇ ਕਿ ਤੁਸੀਂ ਸਾਡੇ ਮੂੰਹ ਚੋਂ ਵੀ ਰੋਟੀ ਕੱਢ ਲਓ। ਇਹ ਬਹੁਤ ਮਾੜੀ ਗੱਲ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਉਹੀ ਜਿਹੜੇ ਬਿਜਲੀ ਮਹਿਕਮੇ ਦੇ ਆਫੀਸਰ ਨੇ ਉਹ ਇੱਥੇ ਆਉਂਦੇ ਨੇ ਜਾਂ ਨਹੀਂ, ਉਹ ਠੇਕੇਦਾਰ ਆਉਂਦੇ ਨੇ ਜਾਂ ਨਹੀਂ, ਕਿਉਂਕਿ ਉਹਨਾਂ ਤੋਂ ਕੰਮ ਰੁਕਵਾਇਆ ਗਿਆ ਕਿ ਇੱਥੇ ਕੰਮ ਨਾ ਕਰੋ। ਹੁਣ ਕੰਮ ਕਿਸ ਦੇ ਹੁਕਮ ਤੇ ਰੁਕਿਆ, ਇਹ ਦੇਖਣਾ ਹੋਏਗਾ, ਕਾਗਜ਼ੀ ਤੌਰ ਤੇ ਰੁਕਿਆ ਹੈ ਜਾਂ ਕੀ। ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਠੇਕੇਦਾਰ ਦੇ ਨਾਲ ਕਿ ਕਿਉਂ ਇਹ ਕੰਮ ਰੋਕਿਆ ਗਿਆ, ਕਿਉਂ ਨਹੀਂ ਇੱਥੇ ਬਿਜਲੀ ਪਹੁੰਚ ਰਹੀ। ਖੰਭੇ ਲੱਗ ਗਏ ਨੇ ਪਰਸੋਂ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਿਜਲੀ ਪਹੁੰਚੇਗੀ ਜਾਂ ਨਹੀਂ।